ਵੀਰੋ ਪੰਜਾਬ ਵਾਸਤੇ ਬਹੁਤ ਮਾਣ ਦੀ ਗੱਲ ਹੈ ਤੁਹਾਨੂੰ ਮੈਂ ਦੱਸਦਾ ਵੀ ਪੰਜਾਬ ਵਾਲਿਆਂ ਵਾਸਤੇ ਬਹੁਤ ਵਧੀਆ ਖਬਰ ਲੈ ਕੇ ਆਇਆ ਆ ਇਹ ਜਿਹੜਾ ਹੋਟਲ ਹੈ ਕਰਨਾਲ ਦੇ ਕੋਲੇ ਹੈ ਇਹ ਜੀਟੀ ਰੋਡ ਤੇ ਹੈ ਹਾਈਵੇ ਤੇ ਦਿੱਲੀ ਵਾਲੇ ਹਾਈਵੇ ਤੇ ਚੰਡੀਗੜ੍ਹ ਹਾਈਵੇ ਤੇ ਤੇ ਇਹ ਬਣਿਆ ਜੀ ਆਪਣੇ ਸਰਦਾਰ ਜਿਹੜੇ ਆ ਰੂਲੂ ਸਿੰਘ ਮਾਨਸਾ ਹੋਰਾਂ ਦਾ ਹੋਟਲ ਹੈ ਇਹ ਤੇ ਰੈਸਟੋਰੈਂਟ ਵੀ ਬੜਾ ਵਧੀਆ ਬਣਿਆ ਬਈ ਬੜੇ ਮਾਣ ਵਾਲੀ ਗੱਲ ਹੈ ਆਪ ਸਾਰਾ ਪੰਜਾਬੀਆਂ ਲਈ ਵੀ ਆਪਾਂ ਆਪਣੇ ਰੁੱਲੂ ਸਿੰਘ ਮਾਨਸਾ ਜੀ ਨੇ ਸ਼ਾਨਦਾਰ ਹੋਟਲ ਬਣਾਇਆ ਤੇ ਹੁਣ ਇਹਨੂੰ ਠੇਕੇ ਤੇ ਦਿੱਤਾ ਹੋਇਆ ਹੈ ਹਾਲਾਂਕਿ ਉਹ ਠੇਕੇ ਤੇ ਦੇਣ ਦਾ ਵਿਰੋਧ ਕਰਦੇ ਸੀ ਅੰਦੋਲਨ 'ਚ ਪਰ ਇਹਨਾਂ ਠੇਕੇ ਤੇ ਦਿੱਤਾ ਹੋਇਆ ਤੇ ਬੜਾ ਮਤਲਬ ਮਨ ਨੂੰ ਚੰਗਾ ਲੱਗਾ ਕਿ ਸਾਡੇ ਜਿਹੜੇ ਪੰਜਾਬੀ ਆ ਜਿਹੜੇ ਕਿੰਨੀਆਂ ਤਰੱਕੀਆਂ ਕਰ ਗਏ ਆ ਆ ਰੁੱਲੂ ਸਿੰਘ ਮਾਨਸਾ ਜੀ ਦਾ ਹੋਟਲ ਹੈ ਤੇ ਪੈਸੇ ਬਹੁਤ ਆਏ ਕਦੇ ਬੜੀ ਮਿਹਨਤ ਕੀਤੀ ਕਿਸਾਨ ਅੰਦੋਲਨ 'ਚ ਰੁੱਲੂ ਸਿੰਘ ਜੀ ਨੇ ਤੇ ਪੈਸੇ ਬੜੇ ਆਏ ਆ ਸਟ੍ਰੇਲੀਆ ਤੋਂ ਕਨਟ ਤੋਂ ਇੰਗਲੈਂਡ ਤੋਂ ਡਾਲਰ ਬੜੇ ਆਏ ਅਮਰੀਕਾ ਤੋਂ ਹਨਾ ਪੌਂਡ ਬੜੇ ਆਏ ਸਾਰੇ ਭਰ ਗਏ ਯੂਰੋ ਤੇ ਬੜੀ ਵਹਿਤ ਹੋਈ ਹੋਰ ਬੜੇ ਆਗੂਆਂ ਦੇ ਕਹਿੰਦੇ ਬੜੇ ਪ੍ਰਾਪਰਟੀ ਐ ਪਰ ਆ ਬੰਦੇ ਨੇ ਦੱਸਿਆ ਇੱਥੇ ਵੀ ਰੁਲੂ ਸਿੰਘ ਮਾਨਸਾ ਦਾ ਮਾਲਕ ਐ ਤੇ ਬੜੀ ਖੁਸ਼ੀ ਹੋਈ ਮਨ ਨੂੰ ਸੋਚ ਕੇ ਕਿ ਸਾਡੇ ਪੰਜਾਬੀਆਂ ਦਾ ਜਿਹੜੇ ਮਤਲਬ ਕਮਾਲ ਐ ਤੁਹਾਨੂੰ ਹਰ ਥਾਂ ਮਿਲਦੇ ਐ ਪਰ ਰੇਟ ਬਹੁਤ ਜ਼ਿਆਦਾ ਰੱਖੇ ਨੇ ਖਾਣੇ-ਪਾਣੇ ਦੇ ਡਿਸਕਾਊਂਟ ਪੰਜਾਬੀਆਂ ਨੂੰ ਡਿਸਕਾਊਂਟ ਦੇਣਾ ਚਾਹੀਦਾ ਸੀ 50% ਕੱਟ ਤੋ ਘੱਟ ਇਹ ਥੋੜਾ ਜਿਹਾ ਹੋਇਆ ੱਟਕਾ ਸਾਡੇ ਨਾਲ ਬਾਕੀ ਵੀ ਇਹਨਾਂ ਨੇ ਮਿਹਨਤਾਂ ਬਹੁਤ ਕੀਤੀਆਂ 1.5 ਸਾਲ ਜਿਹੜਾ ਟਿਕਰੀ ਬਾਰਡਰ ਤੇ ਬੈਠੇ ਰਹੇ ਆ ਤੇ ਆਪਦਾ ਵੀ ਵੇਖੋ ਕਿੱਟੇ ਪੰਜਾਬੀਆਂ ਦੀ ਸ਼ਾਨ ਦੇਖ ਲਓ ਵੀ ਇਹ ਰੁੱਲੂ ਸਿੰਘ ਮਾਨਸਾ ਜਿਹੜੇ ਆਪਣੇ ਕਾਮਰੇਡ ਆਗੂ ਹੈ ਉਹਨਾਂ ਦੀ ਪ੍ਰਾਪਰਟੀ ਹੈ ਬਹੁਤ ਮਨ ਨੂੰ ਖੁਸ਼ ਹੁੰਦੀ ਹੈ ਦੇਖ ਕੇ ਵਿਆਹ ਵੀ ਬਕਮਾਲ ਕਰਤਾ ਕਿੱਥੇ ਵੀ ਲੈ ਆਏ ਸੀ ਮਤਲਬ ਆਪਦੀ ਧੱਕ ਜਮਾਈ ਹੈ ਹੋਰ ਕੁਝ ਨਹੀਂ ਹੈ